ਹੈਲੋ, ਕੀ ਹਾਲ ਹੈ ਬਾਈ?
ਵਧੀਆ ਬਾਈ ਜੀ, ਵਧੀਆ ਜੀ।
ਹਾਂ, ਕੱਪੜੇ ਇਹ ਤੈਂ ਸਿਉਂਤੇ ਤੇ?
ਮੈਂ ਹੀ ਸਿਉਣਾ ਬਾਈ, ਦੂਜਾ ਬੰਦਾ ਹੈ ਹੀ ਨਹੀਂ ਉਰੇ ਕੋਈ।
ਇਹ ਮਤਲਬ ਕਿ ਤੈਨੂੰ ਜਦ ਕੁਛ ਆਉਂਦੀ ਨਹੀਂ ਹੈਗਾ, ਉਰੇ ਬੈਠਾ ਕਾਹਦੇ ਵਾਸਤੇ?
ਕੀ ਗੱਲ ਬਾਈ, ਕਿਵੇਂ ਰੁੱਖਾ ਜਿਹਾ ਬੋਲਦਾ ਹੈ?
ਆਹ ਰਾਂਦ ਕੱਟ, ਆਹ ਰਾਂਦ ਕੱਟਤੀ, ਪੱਚੀ ਹਜ਼ਾਰ ਦਾ ਸੂਟ ਸੀ ਮੇਰਾ।
ਆਹਾ, ਇਹ ਤਾਂ ਪੱਚੀ ਰੁਪਈਆਂ ਦਾ ਵੀ ਲੱਗਦਾ, ਤੂੰ ਪੱਚੀ ਹਜ਼ਾਰ ਦੀ ਗੱਲ ਕਰਦਾ ਯਾਰ।
ਹਾਂ। ਕਿਉਂ?
ਹਾਂ, ਕੀ ਘਾਟ ਕੀ ਐ ਚ?
ਹਾਂ,
ਵਧੀਆ ਦੱਸ।
ਸਿਉਂਤੇ ਨਹੀਂ, ਬਟਨ ਇਹਦੇ ਨਹੀਂ ਚੱਜ ਦੇ ਲਾਏ, ਗੀਜਾ ਇਹਦੇ ਨਹੀਂ ਲਾਇਆ, ਬੈਲਟ ਇਹਦੇ ਨਹੀਂ ਪਾਈ।
ਹੁਣ ਜਿਹੇ ਜਿਹੇ ਰੁਪਈਏ ਦੇਵੇਂਗਾ ਉਹ ਜਿਹਾ ਫਿਰ ਆਪਾਂ ਸਮਾਨ ਲਾਤਾ।
ਸੰਗਰੂਰ ਤੋਂ ਲਿਆਤੀ ਹੈ ਮੈਂ ਕੱਪੜੇ, ਤਾਂ ਰਾਂਦ ਕੱਟਦੀ ਹੈ। ਤੈਨੂੰ ਕੁਛ ਆਉਂਦੀ ਨਹੀਂ, ਉਰੇ ਬੈਠਾ ਕਾਹਦੇ ਵਾਸਤੇ ਤੂੰ? ਮੈਨੂੰ ਇਹ ਗੱਲ ਦਾ ਤਾਂ ਜਵਾਬ ਕਿਉਂ
ਉਹ ਮੇਰੇ ਨਾਲ ਭਕਾਈ ਨਾ ਮਾਰ ਤੂੰ, ਤੈਨੂੰ ਮੈਂ ਦੱਸਾਂ। ਹਾਂ, ਰਾਤ ਕੀ ਕੱਟਦੀ, ਚੰਗਾ ਭਲਾ ਪਜਾਮਾ ਕਮੀਜ਼ ਹੈ।
ਆਉਂਦੀ ਨਹੀਂ ਹੈਗਾ, ਜੇ ਆਊਗਾ ਫੇਰ ਹੈ। ਹੁਣ ਮੈਂ ਤਾਂ ਡੇਢ ਤੋਂ ਸਮਿਆ ਕੇ ਲਿਆਉਣਾ, ਮੇਰੇ ਜਿਹੇ ਜਿਹੇ ਹੈਗੇ ਨੇ ਬਸ ਐਂ ਫੜਾ ਦੇ। ਨਾਲੇ ਇਹਦੇ ਪੈਸੇ ਤਾਂ ਤੈਨੇ ਮੈਥੋਂ ਦੀ ਫਾਲੇ ਕਹਿੰਦਾ ਮੈਨੂੰ ਪੈਸੇ ਦੇ।
ਨਾ ਮੈਂ ਕਿਹੜਾ ਤੈਨੂੰ ਚਿੱਠੀ ਪਾ ਕੇ ਘਰੋਂ ਬੁਲਾਇਆ ਸੀ ਤੂੰ ਮੇਰੇ ਲਈ?
ਮੈਂ ਤਾਂ ਐਂ ਸੋਚਿਆ ਸੀ ਵੀ ਚੱਲ ਕਮਾਟ ਮੱਥਾ ਹੈ।
ਮੈਂ ਕਿਹੜਾ ਤੈਨੂੰ ਚਿੱਠੀ ਪਾ ਕੇ ਘਰੋਂ ਬੁਲਾਇਆ ਸੀ ਵੀ ਤੂੰ ਆ ਕੇ ਕੱਪੜੇ ਦੇ ਜਾ ਮੇਰੇ ਲਵੇ?
ਸਿਆ ਤੂੰ ਐ ਮਿੱਟੀ ਪੱਟੇਗਾ ਫਿਰ ਮੇਰੀ?
ਹਾਂ, ਮਿੱਟੀ ਮੈਂ ਨਹੀਂ ਵੱਟ ਰਿਹਾ, ਮਿੱਟੀ ਤੂੰ ਵੱਟ ਰਿਹਾ ਮੇਰੀ।
ਕਿਉਂ?
ਹਾਂ,
ਜਦ ਤੈਨੇ ਕੁਛ ਸਹੀ ਨਹੀਂ ਕਰਿਆ ਫਿਰ ਮਿੱਟੀ ਪੱਟੂ ਮੈਂ, ਹੋਰ ਕੀ ਕਰੂੰ? ਹੋਰ ਤੈਨੂੰ ਮੈਂ ਹਾਰ ਪਾਉਂਗਾ।
ਸਹੀ ਕੀ ਨਹੀਂ ਕਰਿਆ ਮੈਨੂੰ ਐਂ ਦੱਸ।
ਤੈਨੂੰ ਮੈਂ ਕਹਿਤਾ ਵੀ ਇਹਦੇ ਬਟਨ ਨਹੀਂ ਸਹੀ ਲਾਏ ਤੈਨੇ, ਨਾ ਇਹਦੇ ਬੈਲਟ ਚੱਜ ਦੀ ਲਾਈ ਐ।
ਬਟਨ ਬਈ ਸਿਉਣ ਵਾਲੇ ਲਿਆ ਕੇ ਦੇ ਦੀ, ਦੁਬਾਰੇ ਲਾ ਦਾਂਗੇ।
ਮੈਂ ਤਾਂ ਮੁਕਤਸਰ ਤੋਂ ਸਮਿਆਉਣਾ, ਮੁਕਤਸਰ ਤੋਂ
ਫਿਰ ਮੁਕਤਸਰ ਵਗ ਜਾਂਦਾ ਬਾਈ, ਮੈਂ ਕਿਹੜਾ ਕਿਹਾ ਸੀ ਵੀ ਤੂੰ ਮੇਰੇ ਲਵੇ ਆ।
ਵਗ ਜੂੰਗਾ ਫਿਰ,
ਹਾਂ,
ਵਗ ਜੂੰਗਾ।
ਮੈਂ ਤਾਂ ਤੈਨੂੰ ਕਿਹਾ ਸੀ ਵੀ ਮੇਰੇ ਲਵੇ ਆ, ਇਹ ਤਾਂ ਤੂੰ ਚੱਲ ਕੇ ਆਇਆ ਮੇਰੇ ਲਵੇ।
ਹੋਰ ਹੁਣ ਵਾਹ ਬਈ, ਐਂ ਦੁਕਾਨਦਾਰੀ ਨਹੀਂ ਚੱਲਦੀ ਫਿਰ।
ਦੇਣਾ ਦੋ ਸੌ ਰੁਪਈਆ, ਫੀਲਿੰਗਾਂ ਮੁਕਤਸਰ ਵਾਲੀਆਂ, ਬੱਲੇ ਓ ਤੇਰੇ।
ਦੋ ਸੌ ਰੁਪਏ ਕਾਹਦਾ, ਪੱਚੀ ਹਜ਼ਾਰ ਦਾ ਸੂਟ ਆ, ਦੋ ਸੌ ਹੀ ਦੂੰਗਾ ਤਾਂ ਮੈਂ।
ਹਾਂ, ਸਮੈਈ ਦਾ ਤਾਂ ਦੋ ਸੌ ਹੀ ਦਿੱਤਾ ਹੈ।
ਹੁਣ ਪੰਜ ਸੌ ਰੁਪਏ ਦੇ ਕੇ ਗਿਆ ਤੀ।
ਦੇਖੀ ਕੱਪੜਾ ਦੇਖੀ, ਬੰਦਾ ਐਂ ਕਰਕੇ ਊਂ ਪਾੜ ਦੇ। ਪੱਚੀ ਸੌ ਦਾ ਕਹਿੰਦਾ, ਪੱਚੀ ਸੌ
ਜਿਹੜਾ ਤੇਰੇ ਲਵੇ ਪਿਆ ਕਾਟਨ ਦਾ, ਮੈਨੂੰ ਉਹ ਦਿਖਾ ਦੇ, ਉਹ ਵਧੀਆ ਦਿਖਾ ਦੇ ਜਿਹੜਾ ਤੇਰੇ ਲਵੇ ਕਾਟਨ ਦਾ ਪਿਆ।
ਇਹਦਾ ਵੱਧ। ਇਹਨੂੰ ਕਹਿੰਦੇ ਨੇ ਸਾਢੇ ਗਿਆਰਾਂ ਸੌ ਰੁਪਏ ਦਾ। ਦੇਖ ਇਹਦਾ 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 ਫਰਕ ਦੇਖ ਲੈ।
ਸਾਢੇ ਗਿਆਰਾਂ ਸੌ ਦਾ ਇਹ ਜਾਣਦਾ ਮੈਂ ਤੈਨੂੰ, ਸਾਢੇ ਗਿਆਰਾਂ ਸੌ ਵਾਲੇ ਨੂੰ ਇੰਨੇ ਦੀ ਤਾਂ ਇਹਦੀ ਸਲਾ।
ਹਾਂ, ਤੂੰ ਬਾਈ ਮੇਰੀ ਗੱਲ ਸੁਣ ਲੈ, ਜੇ ਤਾਂ ਦੇਖੋ ਕੋਈ ਫਿਟਿੰਗ ਫੁਟਿੰਗ ਕਰਨ ਵਾਲੀ ਹੈ ਫਿਰ ਤਾਂ ਮੈਂ ਕਰਤਾ ਨਾ।
ਤੈਨੂੰ ਕੱਖ ਨਹੀਂ ਆਉਂਦਾ, ਬਸ ਜਿਹੇ ਜਿਹੇ ਹੈਗੇ ਨੇ ਮੇਰੇ ਫੜਾ ਦੇ। ਤਾਂ ਤੇਰੀ ਤਾਂ ਦੇਖ ਲਈ ਬੱਦਲ ਬਾਈ, ਐਡਾ ਨਹੀਂ ਤੂੰ ਹੈਗਾ ਪੀਤਾ ਜਾਂ ਤਾਂ ਊਈਂ ਪਾਈ ਜਾਂ ਤੁਹਾਨੂੰ ਕੁਛ ਆਉਂਦੀ ਨਹੀਂ।
ਨਾ ਆਉਂਦਾ ਬਾਈ, ਨਾ ਆਉਂਦਾ।
ਜਿੰਨਾ ਤੇਰੇ ਸਾਰੇ ਕੱਪੜੇ ਆਹ, ਜਿੰਨਾ ਤੇਰਾ ਕੱਪੜਾ ਪਿਆ ਇੰਨੇ ਦੇ ਤੇਰੀ ਸਿਲਾ ਹੋਇਆ, ਇੰਨੇ ਦੇ ਤਾਂ ਇਹ ਸੂਟ ਹੈ।
ਕੀ
ਪੱਚੀ ਹਜ਼ਾਰ ਦਾ ਲਿਆਂਦਾ, ਪੱਚੀ ਹਜ਼ਾਰ ਦੇ ਤੇਰੀ ਦੁਕਾਨ 'ਚ ਸਮਾਨ ਨਹੀਂ ਹੈਗਾ।
ਮਨ ਕਰੇ ਤੇਰੀ ਜੇਬ 'ਚ ਪੱਚੀ ਰੁਪਈਏ ਨਾ ਹੋਣ।
ਤੇਰੀ ਦੁਕਾਨ 'ਚ ਇੰਨਾ ਸਮਾਨ ਨਹੀਂ ਹੈਗਾ ਜਿੰਨੇ ਦਾ ਇਹ ਸੂਟ ਹੈ।
ਉਹ ਚੰਗਾ ਵਗ ਜਾ ਬਾਈ,
ਦਿੜਪੇ ਤੋਂ ਸਮਿਆ ਕੇ ਲਿਆਉਂਗਾ ਪ੍ਰੈਸ ਕਰਕੇ।
ਫਿਰ ਵਗ ਜਾਂਦਾ, ਵਗ ਜਾਂਦਾ।
ਪ੍ਰੈਸ ਤਾਂ ਇਹਦੇ ਨਹੀਂ ਕਰੀ ਲੈ, ਪ੍ਰੈਸ ਇਹਦੇ ਨਹੀਂ ਕਰੀ।
ਆ ਬਿਨਾਂ ਪ੍ਰੈਸ ਕਰੇ ਕੱਲ ਥੋੜੀ ਖਰਚਣ ਗਿਆ, ਦੇਖ ਲੈ।
ਤੈਨੂੰ ਯਾਰ ਕੱਖ ਨਹੀਂ ਆਉਂਦਾ, ਤੇਰੀ ਤਾਂ ਮੈਂ ਬੱਦਲ ਬਾਈ ਦੇਖ ਲਈ।
ਚੱਲ ਬਾਈ ਜੀ, ਜਿਹਦੇ ਲਵੇ ਆਉਂਦਾ ਨਾ ਉਹਦੇ ਲਵੇ ਵਗ ਜਾ। ਹੋਰ ਦੱਸ
ਤੈਨੂੰ ਕੰਮ ਕਿਹਨੇ ਸਿਖਾਇਆ ਸੀ ਬਈ ਇਹ?
ਕੀ ਗੱਲ ਤੈਂ ਕਿ ਹੈਗਾ ਦੀ ਉਸਤਾਦ?
ਤੇਰਾ ਉਸਤਾਦ ਵੀ ਕੋਈ ਹੋਊਗਾ, ਕੌਣ ਤੀ ਇਹੋ ਜਿਹਾ ਹੋਆ ਜਿਹੜੇ ਨੇ ਤੈਨੂੰ ਕੰਮ ਸਿਖਾਇਆ?
ਤੈਂ ਕੀ ਕਰਨਾ? ਕੰਮ ਸਿੱਖ ਨਹੀਂ, ਕੰਮ ਸਿੱਖਣਾ ਤੈਂ।
ਮੈਂ ਤਾਂ ਆਪੇ, ਜਦ ਤੈਨੂੰ ਹੀ ਨਹੀਂ ਆਉਂਦਾ ਮੈਨੂੰ ਕੀ ਸਿਖਾਏਂਗਾ ਤੂੰ?
ਜਾਂ ਤੈਨੂੰ ਹੀ ਨਹੀਂ ਕੁਛ ਆਉਂਦਾ।
ਅਸਲ ਦੇ ਵਿੱਚ ਅਸਲ ਦੇ ਵਿੱਚ ਬਈ ਧਨੌਲੇ ਤੋਂ ਦਵਾਈ ਦਵਾਈ ਲੈ ਲੈ ਤੂੰ, ਤੇਰਾ ਦਿਮਾਗ ਹੱਲ ਗਿਆ, ਹੱਲ ਗਿਆ।
ਕਾਹਦੇ ਵਾਸਤੇ ਲੈ ਲਿਆ ਬਾਈ? ਮੇਰਾ ਕਾਹਦੇ ਵਾਸਤੇ ਹੱਲ?
ਚੰਗੇ ਭਲੇ ਕੱਪੜਿਆਂ ਨੂੰ ਇਹ ਉਹ ਕਰੀ ਜਾਂਦਾ। ਜਿਹੋ ਜਿਹਾ ਤੇਰਾ ਸਰੀਰ ਹੈ, ਮਿਹਨਤੀ ਕਰੀ ਹੈ ਆਪਾਂ ਨੇ, ਉਹ ਜੀ ਸਿਉਂਤਾ।
ਪੱਚੀ ਹਜ਼ਾਰ ਦਾ ਸੂਟ, ਇੰਨਾ ਟੌਪ ਦਾ ਰੈਡੀਮੇਡ ਸੂਟ ਪੱਚੀ ਹਜ਼ਾਰ ਦਾ ਸੰਗਰੂਰ ਤੋਂ ਮੈਂ ਲਿਆਂਦਾ ਸੀ। ਮੈਨੂੰ ਉਹਨੇ ਦੁਕਾਨਦਾਰ ਨੇ ਇਹ ਗੱਲ ਕਹੀ ਸੀ, ਕਹਿੰਦਾ ਵਧੀਆ ਦਰਜੀ ਤੋਂ ਸਮਿਆਈ, ਕਿਤੇ ਰਾਂਦ ਨਾ ਕੱਟੀ ਜਾਵੇ। ਉਹੀ ਗੱਲ ਤੈਨੇ ਕਰਤੀ। ਜੇ ਮੈਨੂੰ ਪਹਿਲਾਂ ਪਤਾ ਹੁੰਦਾ ਮੈਂ ਮੁਕਤਸਰ ਵਗ ਜਾਂਦਾ।
ਆਨਲਾਈਨ ਕੰਮ ਚੱਲਦਾ ਬਾਈ, ਬਾਈ ਆਰਡਰ ਕੈਨੇਡਾ ਤੋਂ ਸੂਟ ਸਵਾਉਂਦੇ ਨੇ, ਕਿਤੇ ਹੋਰ ਫਿਰਦਾ ਹੋਵੇਂ ਤੂੰ।
ਆ ਹੁਣ ਤਾਂ ਹੀ
ਪੱਚੀ ਹਜ਼ਾਰ ਨੂੰ ਰੋਣਾ, ਮੈਂ ਪੰਜਾਹ ਪੰਜਾਹ ਹਜ਼ਾਰ ਦੇ ਕੁੜਤੇ ਤਿਆਰ ਕਰਕੇ ਭੇਜਦਾ।
ਤਾਂ ਹੀ ਹੁਣ ਉਹ ਬਾਹਰੋਂ ਗੱਡੀ 'ਚ ਪੁੱਛਣ ਆਏ ਤੇ ਕਹਿੰਦੇ ਵੀ ਜੱਗੀ ਦੀ ਦੁਕਾਨ ਕਿਹੜੀ ਹੈ ਜਿਹੜੇ ਸੂਟ ਸਿਉਂਦਾ। ਕਹਿੰਦੇ
ਕੈਨੇਡਾ, ਅਮਰੀਕਾ, ਯੂਕੇ, ਆਸਟ੍ਰੇਲੀਆ, ਸਾਰੇ ਦੇਸ਼ਾਂ 'ਚ ਜਾਂਦਾ ਬਾਏ ਕੋਰੀਅਰ।
ਜਾਣਦਾ ਮੈਂ ਤੇਰੇ ਜਾਣਦਾ ਤੇਰੇ ਚੁੱਕਿਆ ਨੂੰ, ਜਿਹੜਾ ਤੈਨੇ ਮੇਰੇ ਨਹੀਂ ਸਹੀ ਕਰਿਆ, ਗਾਹਾਂ ਕਿਹੜੇ ਰੰਗ ਲਾਵੇਂਗਾ ਤੂੰ ਤੇਰੀ।
ਉਹ ਤੂੰ ਕਹਾਂ ਦੀ ਫਿਲਮੀ ਐਕਟਰ ਹੈ ਓਏ?
ਹਾਂ ਕਿਉਂ?
ਕੌਣ ਹੈ ਤੂੰ? ਪਰਨਾ ਦਾ ਕੰਜਰ ਤਾਂ ਐ ਮੰਨ ਰੱਖਿਆ ਜਿਵੇਂ ਤੂੜੀ ਸੁੱਟ ਕੇ ਆਇਆ ਹੁਣ।
ਹਾਂ ਤੇਰੇ ਦਿਖਾ ਦੇ ਸਰਦਾਰ ਦੇ ਮੋਰਨੀ ਪੱਗ।
ਹਾਂ, ਅਸੀਂ ਤਾਂ ਚਲੋ ਉਰੇ ਬਹਿ ਕੇ ਹਵਾ 'ਚ ਕੰਮ ਕਰਨਾ ਹੈ।
ਅੱਛਾ, ਕੰਮ ਨੂੰ ਤਾਂ ਤੂੰ ਬੜਾ ਕੋਈ ਉਹ ਹੈ
ਫੀਲਿੰਗਾਂ ਪੱਚੀ ਹਜ਼ਾਰ ਵਾਲੀਆਂ, ਤੂੰ ਮੇਰੇ ਨਾਲ ਬਹਿਸ ਬੜੀ ਜੀ ਨਾ ਕਰ। ਜੇ ਤਾਂ ਇਹਦਾ ਕਰਨਾ ਕੁਛ ਤਾਂ ਤਾਂ ਠੀਕ ਹੈ।
ਬਾਈ। ਮੇਰੇ ਤਾਂ ਤੂੰ ਐ ਕਰ, ਜਿਹੜੇ ਤੈਨੂੰ ਰੁਪਈਏ ਦਿੱਤੇ ਨੇ ਪੰਜ ਸੌ ਰੁਪਈਆ ਮੇਰਾ ਮੋੜ ਦੇ। ਮੈਂ ਤਾਂ ਦਿੜਬੇ ਜਾਂ ਮੁਕਤਸਰ ਤੋਂ ਸਮਾ ਲਊ। ਤੇਰੇ ਲਈ ਤਾਂ ਮੈਂ ਨਿੱਕਰ ਸਮਾਉਣ ਵੀ ਨਹੀਂ ਆਉਂਦਾ। ਤੇਰੀ ਤਾਂ ਬੱਦਲ ਬਾਈ ਮੈਂ ਦੇਖ ਲਈ ਕੁੜਤੇ ਜਿਹੜਾ ਇਹ ਇਹਦੇ ਰਾਂਦ ਕੱਟੇ
ਕਿ ਪੰਜ ਸੌ ਰੁਪਏ ਕਾਹਦਾ ਮੋੜ ਦੇ ਬਈ? ਜਿਹੜੀਆਂ ਲੱਤਾਂ ਜਿਹੜੀਆਂ ਲੱਤਾਂ ਹਰਿਆ ਕੇ ਅਸੀਂ ਪਿੰਜਣੀਆਂ ਦੁਖਣ ਲਾਈਆਂ ਨੇ, ਉਹਨਾਂ ਦਾ ਮੁੱਲ ਉਹਨਾਂ ਦਾ ਕੋਈ ਮੁੱਲ ਹੀ ਨਹੀਂ।
ਕਿ ਮੇਰੇ ਜਦ ਤੈਨੇ ਕੁਛ ਕਰੀ ਨਹੀਂ, ਉਹਦਾ ਕੀ ਮੁੱਲ ਹੈ? ਜੇ ਤੈਨੇ ਇਹ ਸਹੀ ਨਹੀਂ ਕਰਿਆ ਹੈ, ਜੇ ਤੂੰ ਕਹਾਂ ਲੈਂਦਾ ਲਾਣੇ।
ਤੇਰੇ ਤਾਂ ਸਹੀ ਆਉਂਦੇ ਹੀ ਨਹੀਂ,
ਹਲੇ ਮੇਰਾ ਲਾਣੇਦਾਰ ਕਹਿੰਦਾ ਸੀ, ਕਹਿੰਦਾ ਉਹਨੂੰ ਪੁੱਛ ਗਿਆ
ਤੇਰੇ ਤਾਂ ਸਹੀ ਆਉਂਦੇ ਹੀ ਨਹੀਂ ਬਈ। ਮੈਂ ਤਾਂ ਚੇਲਾ ਪਹਿਲਾਂ ਕਹਿੰਦਾ ਸੀ, ਕਹਿੰਦਾ ਕਿੱਥੇ ਵੜ ਲਿਆ ਦੁਕਾਨ 'ਚ, ਇਹ ਮਨਹੂਸ ਹੀ ਆ ਬੰਦਾ ਕਹਿੰਦਾ।
ਆਹ ਸਾਰਾ ਕੁਛ ਆਉਂਦਾ ਆਉਂਦਾ ਸਾਰਾ ਕੁਛ ਹੈ, ਤੈਨੂੰ ਕਰਨੀ ਨਹੀਂ ਆਉਂਦਾ।
ਅੱਛਾ, ਤੀਹ ਸਾਲ ਮੈਂ ਉਹੀ ਕੱਢਤੇ, ਮੈਨੂੰ ਆਉਂਦੀ ਨਹੀਂ।
ਹਾਂ ਆਉਂਦੀ ਨਹੀਂ।
ਅੱਧੀ ਦੁਨੀਆ ਬਾਗੀ।
ਜੇ ਇਹ ਮੈਂ ਚਾਰ ਬੰਦਿਆਂ ਨੂੰ ਦਿਖਾਵਾਂ ਵੀ ਆਹ ਕੱਪੜੇ ਦੇ ਸਿਉਂਤੇ ਹੋਏ ਦੇਖੋ, ਤੈਨੂੰ ਅਗਲਾ ਗਲਾ ਮੈਂ ਤੋਂ ਫੜ ਕੇ ਬਾਹਰ ਕੱਢੂ ਵੀ ਇਹ ਤੇਰੀ ਕਿਹੜੀ ਦੁਕਾਨਦਾਰੀ ਹੈ, ਵੀ ਇਹ ਕਿਹੜੀਆਂ ਦੁਕਾਨਦਾਰੀਆਂ ਲੋ ਐ ਸਿਉਣਾ ਪਾਇਤੀ ਹੁੰਦੇ ਨੇ ਕਿਤੇ।
ਤੂੰ ਦਿਖਾ ਦੀ ਜਿਹਨੂੰ ਮਰਜ਼ੀ ਦਿਖਾ ਦੀ ਯਾਰ, ਜਿਹਨੂੰ ਮਰਜ਼ੀ ਦਿਖਾ ਦੀ, ਜਿਹਨੂੰ ਮਰਜ਼ੀ। ਆਹ ਦੇਖ ਲੈ, ਵੱਡਾ ਖੱਬੀ ਖਾਨ ਕਹਿੰਦਾ ਪੱਚੀ ਹਜ਼ਾਰ ਵਾਲੇ। ਦੇਖੀ ਚਿਰਖੀ, ਦੇਖ ਚਿਰਖੀ ਦੀਂਦੀ ਹੈ।
ਕਾਹਦੀ ਚਰਖੀ?
ਆਹ ਦੇਖ ਲੈ ਪੱਚੀ ਹਜ਼ਾਰ ਵਾਲੇ ਸੂਟ।
ਇਹ ਖਬਰ ਕਿਹਦੇ ਚੱਕ ਕੇ ਫੜਾ ਦੇ ਤੈਨੇ? ਇਹ ਕੀ ਮੇਰੇ ਨੇ?
ਬੱਲੇ ਹੋਏ ਤੇਰੇ, ਆਏ ਤਾਂ ਫਿਰ ਸੂਟ ਜਣੇ ਖਣੇ ਦੀ ਫੜਾ ਦਾਂਗੇ ਅਸੀਂ ਚੱਕ ਕੇ ਤੈਨੂੰ।
ਇਹਦੇ ਨਾਂ ਲਿਖਿਆ ਹੈ ਮੇਰਾ, ਦਿਖਾ।
ਆਹ ਆਹ ਦੇਖ, ਇਹ ਆਹ ਦੇਖ, ਆਹ ਲਿਖਿਆ ਹੋਇਆ ਨਾ ਜੀਤ।
ਮੇਰੇ ਤਾਂ ਇਹ ਕੱਪੜੇ ਨਹੀਂ, ਮੇਰੇ ਤਾਂ ਤੈਂ ਖਬਰ ਕਿਹਦੇ ਫੜਾ ਤੇ ਚੱਕ ਕੇ?
ਹੋਰ ਕਿਹਦੇ ਕੱਪੜੇ ਨੇ? ਫਿਰ ਤਾਂ ਉਹੀ ਫੁੱਦੂ ਬਣਾਉਂਦਾ ਫਿਰ ਤਾਂ ਫਿਰ ਤਾਂ ਡਾਂਗਾ ਭਾਲਦਾ।
ਕਿਉਂ?
ਹਾਂ,
ਤੇਰੇ ਤਾਂ ਤੇਰੇ ਲਵੇ ਤੇ ਬਾਈ, ਸਿਉਣੇ ਤਾਂ ਤੈਨੂੰ ਦਿੱਤੇ ਤੇ ਮੇਰੇ ਤਾਂ ਇਹ ਕੱਪੜੇ ਨਹੀਂਗੇ, ਤਾਂ ਤਾਂ ਕਹਤੇ ਹੋਰੇ ਫੜਾ ਤੇ।
ਕੱਪੜੇ ਤੇਰੇ ਨੇ, ਲੈ ਜਾ ਬਾਈ, ਲੈ ਜਾ ਬਾਈ, ਜਾਂ ਭਾਜਾ, ਤੈਨੂੰ ਕੱਪੜੇ ਵੀ ਨਹੀਂ ਮਿਲਦੇ ਓਏ।
ਕਿਉਂ ਇਕੱਠ ਕਰੂੰ ਤੇਰੀ ਚਾਰ ਬੰਦੇ 'ਚ ਮਿੱਟੀ ਪੱਟੂ ਵੀ ਇਹਦੇ ਲਵੇ ਆਇਓ ਨਾ।
ਹਾਂ, ਜਾਂ ਕਰ ਲਈ ਜਿਹੜਾ ਇਕੱਠ ਕਰਨਾ, ਜਿਹੜਾ ਇਕੱਠ ਕਰਨਾ, ਜਿਹੜੀ ਬੇਇੱਜ਼ਤੀ ਕਰਨੀ ਹੈ ਤੂੰ ਕਰ ਲਈ ਜਾ, ਜਾਂ
ਤੇਥੋਂ ਤਾਂ ਜੇ ਤੇਰੇ ਲਵੇ ਕੋਈ ਸੂਈ ਵੀ ਫੜਾ ਜੇ ਤੈਨੂੰ, ਮੈਨੂੰ ਤਾਂ ਕਹਦੀ, ਤੇਰੇ ਲਵੇ ਤਾਂ ਆਉਣਾ ਹੀ ਨਹੀਂ, ਦਿੜ ਪੇ ਜਾਊਂਗਾ ਮੈਂ।
ਤੂੰ ਜੋ ਮਰਜ਼ੀ ਕਰਾ ਜੀ, ਕੈਨੇਡਾ ਤੱਕ ਕੰਮ ਹੈ।
ਉਹ ਜਾਣਦਾ ਮੈਂ ਤੈਨੂੰ। ਮੈਂ ਹਲੇ ਉਹ ਬੰਦਾ ਕਹਿੰਦੀ, ਕਹਿੰਦਾ ਕਸਹਿਰੇ ਸਮਾਉਣੇ ਨੇ ਦੋ ਮਾ ਫਸ ਨਾ ਜਾਈ, ਮਾਰਿਆ ਜਾਵੇਂਗਾ, ਤੈਨੂੰ ਕੱਖ ਨਹੀਂ ਆਉਂਦਾ। ਕਹੇ ਜੇ ਤੂੰ ਕਸਹਿਰੇ ਸਿਉਂਦੇਗਾ
ਦਾੜੀ ਦਾ ਤਾਂ ਸਿਰੇ ਲਾ ਰੱਖਿਆ ਕਸਹਿਰੇ ਤੂੰ ਪਾਵੇਂਗਾ।
ਕਿਉਂ?
ਹਾਂ,
ਹੋਰ ਮੈਂ ਮੈਂ ਕਿ ਕੋਈ ਹੋਰ ਮਿੱਤਰ ਪਿਆਰਾ ਤੂੰ ਮੇਰਾ, ਉਹਨੂੰ ਉਹਨੂੰ ਕੋਈ ਨਹੀਂ ਆਉਂਦਾ ਤੇਰੇ ਲਵੇ।
ਉਹ ਤਾਂ ਆਪਦੇ ਆਪੇ ਚੱਲ ਕੇ ਆਜੂ
ਤੇਰੀ ਬੱਦਲ ਬਾਈ ਦੇਖ ਲਈ ਵੀ ਤੂੰ ਕਿੰਨੇ ਕੁ ਪਾਣੇ ਤੇ।
ਬਾਈ। ਠੀਕ ਹੈ, ਦੇਖ ਲਈ, ਠੀਕ ਹੈ, ਤੂੰ ਜਿੱਤਿਆ ਮੈਂ ਹਾਰਿਆ, ਤੂੰ ਜਾ।
ਹਾਂ ਤੈਨੂੰ ਜਦੋਂ ਆਉਂਦੀ ਨਹੀਂ ਕੁਛ, ਉਰੇ ਬੈਠਾ ਕਾਹਦੇ ਵਾਸਤੇ?
ਫਿਰ ਆਇਆ ਕੀ ਕਰਨਾ ਤੂੰ ਰੇ?
ਕੋਈ ਹੋਰ ਕੰਮ ਤੋਰ ਲੈ ਕੋਈ, ਜੇ ਤੈਨੂੰ ਆਉਂਦੀ ਨਹੀਂ।
ਕੀ ਗੱਲ,
ਹਾਂ।
ਹੋਰ ਕੰਮ ਨਹੀਂ ਹੈਗਾ ਕੋਈ।
ਤੀਹ ਸਾਲ ਕੱਢਤੇ, ਹੋਰ ਹੋਰ ਥੋੜੇ ਨੇ।
ਜਾਣਦਾ ਮੈਂ ਤੈਨੂੰ ਤੀਹ ਐਡੇ ਤੀਹ ਤੂੰ ਸਾਲ ਵਾਲਾ ਕਿੱਥੇ ਐ ਤੂੰ, ਤੈਨੂੰ ਮੈਂ ਜਾਣਦਾ।
ਕੰਮ ਕਰ ਬਈ, ਕੰਮ ਆਪਦਾ ਤੂੰ ਜਾ ਜਾ ਵੀਰੇ, ਠੀਕ ਹੈ, ਕੋਈ ਗੱਲ ਨਹੀਂ।
ਕਿਉਂ? ਮੈਂ ਤਾਂ ਜਾਂਦਾ ਨਹੀਂ। ਨਾ ਤਾਂ ਮੇਰੇ ਕੱਪੜੇ ਪਾ ਇਹਦੇ ਚ ਲਿਫਾਫੇ ਚ, ਨਾਲੇ ਮੇਰੇ ਮੋੜ ਪੈਸੇ,
ਆ ਫੜ ਆਪਦੇ ਕੱਪੜੇ, ਆ ਫੜ।
ਨਾਲੇ ਬੋਲ ਮੋੜ ਮੇਰੇ ਪੈਸੇ। ਇਹ ਮੇਰਾ ਸੂਟ ਇਹਨੇ ਕਹੇ ਨਾ, ਇਹ ਨਾ ਤਰ ਬਈ,
ਕੋਈ ਨਾ, ਮੈਂ ਮੈਂ ਗੂਗਲ ਪੇ ਕਰ ਦੂੰਗਾ ਤੈਨੂੰ ਜਿਹੜਾ ਤੇਰਾ ਪੰਜ ਸੌ ਰੁਪਈਆ। ਐਵੇਂ ਕਲੇਸ਼ ਨਾ ਕਰ, ਤੂੰ ਜਾ ਲੰਘ ਜਾ। ਜਿਹੜੀ ਬਦਰ ਜਿਹੜੀ ਬਦਨਾਮੀ ਕਰਨੀ ਤੂੰ ਉਹ ਕਰਦੀ ਦੀ।
ਇਹ ਮੇਰਾ ਸੂਟ ਨਹੀਂਗਾ ਇਹ ਬਾਈ, ਮੇਰਾ ਸੂਟ ਨਾ, ਇਹ ਮੇਰਾ ਸੂਟ ਹੈ ਨੀ। ਜਿਹੜਾ ਵਧੀਆ ਸੂਟ ਤੈਨੂੰ ਫੜਾਇਆ ਸੀ ਮੈਨੇ ਕਾਟਨ ਦਾ, ਉਹ ਦੇ ਮੇਰਾ ਸੰਗਰੂਰ ਤੋਂ ਲਿਆਂਦਾ ਜਿਹੜਾ।
ਆ ਚੱਕ ਲੈ, ਪਏ ਨੇ, ਜਿਹੜਾ ਜਿਹੜਾ ਤੈਨੂੰ ਲੱਗਦਾ ਤੈਨੂੰ ਚੱਕ ਲੈ।
ਨਾਂ ਤਾਂ ਤੇਰਾ ਲਿਖਿਆ ਬਈ, ਮੈਨੂੰ ਕੀ ਪਤਾ ਕਿਹੜਾ ਹੈ।
ਅੱਛਾ, ਤੈਨੂੰ ਊਂ ਪੱਚੀ ਸੌ ਦਾ ਲੈਂਦਾ, ਤੈਨੂੰ ਐਂ ਪਤਾ ਨਹੀਂ ਵੀ ਕੱਪੜਾ ਕਿਹੜਾ ਹੈ।
ਤੇਰੇ ਲਵੇ ਧਰਿਆ ਹੈ, ਨਾਂ ਲਿਖੇ ਤੇ ਉੱਤੇ ਮੇਰੇ ਕੱਪੜੇ ਲਿਫਾਫੇ ਚ ਪਾਏ।
ਨਹੀਂ, ਪੱਚੀ ਸੌ ਦਾ ਤੈਨੂੰ ਬੜਾ ਜ਼ਿਆਦਾ ਰਹਿ ਗਿਆ ਵੀ ਪੱਚੀ ਸੌ ਰੁਪਏ ਮੀਟਰ ਲਿਆਂਦਾ ਮੈਂ, ਊਂ ਤੈਨੂੰ ਪਤਾ ਨਹੀਂ ਵੀ ਕੱਪੜਾ ਕਿਹੜਾ,
ਹਾਂ, ਸਮਤਾ ਤਾਂ ਤੈਂ ਹੈ, ਹੁਣ ਕੀ ਪਤਾ ਕਿੱਥੇ ਪੱਟ ਕੇ ਸਿੱਟਤਾ ਤੈਨੂੰ।
ਰੰਗ ਕਲਰ ਕੁਛ ਤਾਂ ਪਤਾ ਹੀ ਹੋਊ ਤੈਨੂੰ।
ਕੋਕਾ ਕੋਲਾ ਇਹ ਤਾਂ ਹੈ ਹੀ ਨਹੀਂ, ਇਹ ਤਾਂ ਹੈ ਹੀ ਨਹੀਂ, ਤਾਂ ਮਿਲਦੀ ਨਹੀਂ।
ਆ ਕੋਕਾ ਕੋਲੀ ਆ ਇਹ, ਹੋਰ ਕੀ ਹੋਰ ਕੀ ਹੈ? ਆ ਦੇਖ,
ਇਹਦਾ ਡੁਪਲੀਕੇਟ ਕੱਪੜੇ ਦਾ ਬ੍ਰਾਂਡ ਦਾ ਪੂਰਾ ਟੌਪ ਦਾ ਖੱਦਰ ਪੂਰਾ ਸਿਰੇ।
ਬ੍ਰਾਂਡ ਜਾਣਦਾ ਮੈਂ ਤੈਨੂੰ, ਬ੍ਰਾਂਡ ਪਾਉਣ ਵਾਲਿਆਂ ਨੂੰ।
ਹਾਂ,
ਪਟਿਆਲੇ ਤੋਂ ਸੰਡੇ ਸੇਲ ਚੋਂ ਲਿਆ ਕੇ ਸੌ ਸੌ ਰੁਪਏ ਵਾਲੀਆਂ ਟੀ-ਸ਼ਰਟਾਂ।
ਸੰਗਰੂਰ ਤੋਂ ਲਿਆਂਦਾ ਤੀ। ਕਦੇ ਦੁਕਾਨ ਦਾ ਨਾਮ ਪੁੱਛਿਆ ਵੀ ਕਿਹੜੀ ਦੁਕਾਨ ਤੋਂ ਗਿਆ ਮੈਂ?
ਹਾਂ, ਉਹ ਵਗ ਜਾ ਬਾਈ, ਵਗ ਜਾ, ਉਹ ਵਗ ਜਾ। ਆ ਮੂੜੇ ਖਰਾਬ ਕਰਤਾ, ਇੱਕ ਸੂਟ ਹੋਰ ਬਣਾਉਣਾ ਦੀ।
ਹਾਂ, ਮੂਡ ਨੂੰ ਤਾਂ ਤੂੰ ਬਹੁਤ ਤੇਰੇ ਲੈਣਾ ਲੱਗ ਰਹੇ ਨੇ ਵੀ ਤੈਨੇ ਸਾਰੀਆਂ ਤਾਰਾਂ ਭਰੀਆਂ ਪਈਆਂ ਨੇ, ਤੇਰੇ ਰੋਜ਼ ਆਉਂਦੇ ਨੇ ਕਾ।
ਹਾਂ, ਆ ਤਾਰਾਂ ਹੀ ਨਹੀਂ ਭਰੀਆਂ ਹੋਈਆਂ, ਹੋਰ ਕੀ ਹੈ? ਮੈਨੂੰ ਆਦਾ ਜਿਹੜਾ ਅੱਖਾਂ ਨੇ ਕਹਿੰਦੇ ਕੌਲ ਡੋਡੇ ਨੇ ਹੋਏ ਤੇਰੇ।
ਇਹ ਤਾਂ ਕਿਸੇ ਨੇ ਬਣਾਇਆ, ਉਹਦਾ ਉਹਦਾ ਜਿਹੜਾ ਤੇਰਾ ਚੇਲਾ ਸੀ ਤਾਂ ਉਹਨੇ ਬਣਾਏ ਨੇ। ਤੈਨੂੰ ਤਾਂ ਰੀਲ ਨਹੀਂ ਪਾਉਣੀ ਆਉਂਦੀ ਮਸ਼ੀਨ 'ਚ। ਹਾਂ, ਤੈਨੂੰ ਤਾਂ ਫਿਰਕੀ ਵੀ ਨਹੀਂ ਭਰਨੀ ਆਉਂਦੀ ਵੀ ਕਿਵੇਂ ਭਰੀ ਜਾਊਗੀ।
ਅੱਛਾ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਤੂੰ ਪਾ ਕਿਹੜੇ ਲਾਏਗਾ ਰੰਗ ਤੂੰ?
ਜਾ ਵਗ ਜਾ ਬਾਈ, ਵਗ ਜਾ ਵਗ ਜਾ, ਐਵੇਂ ਬੇਇੱਜ਼ਤੀ ਕਰਾਵਾਂਗਾ ਫਿਰ ਕੀ ਫਰਕ।
ਮੈਂ ਤਾਂ ਹੁਣ ਜਾਊਂ ਵੀ, ਮੈਂ ਤਾਂ ਜਾਊਂਗਾ। ਤੇਰੀ ਤਾਂ ਪੱਤਲ ਪਾਈ ਦੇਖ ਲਈ, ਇੰਨੀ ਔਕਾਤ ਸੀ ਤੇਰੀ, ਦੇਖ ਲੈ ਤੂੰ ਤਾਂ ਗੱਲਾਂ ਗੱਲਾਂ ਆਈਆਂ, ਕੱਖ ਨਹੀਂ ਹੁੰਦਾ ਤੇਥੋਂ।
ਉਹ ਲੈ ਜੀ ਫਿਰ ਪੈਸੇ ਲੈ ਜੀ, ਛੱਡ ਦੇ ਪੈਂਡਾ।
ਮੇਰਾ ਸੂਟ ਫੜਾ ਦੇ, ਮੈਂ ਵਗ ਜਾਣਾ।
ਸੂਟ ਕੋਈ ਨਾ ਲੱਭ ਕੇ ਦੇ ਦਾਂਗੇ ਦੁਬਾਰੇ।
ਅੱਛਾ, ਜਿਹੜਾ ਪੱਚੀ ਹਜ਼ਾਰ ਦਾ ਮੇਰਾ ਸੂਟ ਤੀ ਸਿੱਟਤਾ ਉਹ ਹੈਂ।
ਹਾਂ, ਸੂਟ ਤੇਰਾ ਇਹੀ ਹੈ, ਕੋਈ ਗੱਲ ਨਹੀਂ, ਚਾਰ ਬੰਦਿਆਂ 'ਚ ਸੂਟ ਦੇਵਾਂਗੇ ਤੈਨੂੰ, ਤੇਰੀ ਬੇਇੱਜ਼ਤੀ ਕਰਕੇ ਸੂਟ ਦੇਵਾਂਗੇ।
ਮੇਰੀ ਕਾਹਦੀ ਬੇਇੱਜ਼ਤੀ ਕਰੇਗਾ ਬਾਈ?
ਹਾਂ, ਮੈਂ ਤੇਰੀ ਬੇਇੱਜ਼ਤੀ ਕਰਾਂਗੇ।
ਤੇਰੀ ਇਹ ਬੇਇੱਜ਼ਤੀ ਹੋਈ ਚ ਮੇਰਾ ਕੁਝ ਨਹੀਂ ਹੁੰਦਾ ਬਈ, ਤੈਨੂੰ ਆਉਂਦੀ ਨੀ ਕੁਛ।
ਮੇਰਾ ਮੇਰੀ ਕਾਹਤੋਂ ਹੋ ਗਈ ਬੇਇੱਜ਼ਤੀ ਬਈ? ਮੈਂ ਸੂਟ ਬਣਾ ਕੇ ਦਿੱਤਾ ਹੈ, ਜਹੀ ਜੀ ਤਾਂ ਕੋਈ ਜੇ ਜਹੀ ਜੀ ਸਮਾਈ ਦਿੱਤੀ ਹੋਇਆ ਤੈਨੂੰ।
ਕਿਹੜਾ ਬਣਾਇਆ ਤੈਨੇ ਸੂਟ ਆ? ਕਾਟਨ ਤਾਂ ਨਹੀਂ ਉਤੇ ਲਾਈ, ਬੈਲਟ ਤਾਂ ਨਹੀਂ ਉਹਦੇ ਪਾਈ, ਤੁਕੀਆਂ ਤਾਂ ਨਹੀਂ ਲਈਆਂ, ਤੈਨੂੰ ਕੁਛ ਕਰੀ ਨਹੀਂ ਉਹਦੀ।
ਕਿਹੜੇ ਕੋ- ਕਿਹੜੇ ਸਕੂਲ 'ਚ ਪੜ੍ਹਿਆ ਹੋਇਆ ਤੂੰ?
ਕਿਉਂ?
ਕਿਹੜੇ ਸਕੂਲ 'ਚ ਪੜ੍ਹਿਆ?
ਹਾਂ, ਤੂੰ ਦੱਸ ਦੇ ਕਿਹੜੇ ਚ ਪੜਿਆ?
ਹਾਂ, ਕਾਊਂਟਰ ਕਿਹੜੇ ਤੇ ਲੱਗਦੀ ਹੁੰਦਾ? ਕਾਟਨ ਹੁੰਦੀ ਕੀ ਹੈ?
ਕਿਉਂ?
ਹਾਂ,
ਜਿਹੜੀ ਗਾਂ ਮੈਚ ਲੱਗਦੀ, ਹੋਰ ਕੀ ਹੁੰਦੀ ਆ ਉਹ?
ਬਕਰਮ ਹੁੰਦੀ ਹੈ ਉਹ।
ਹਾਂ,
ਵੱਡਾ ਖੱਬੀ ਖਾਨ ਮਾਰਦਾ ਗੱਲਾਂ।
ਉਹ ਵੀ ਨਹੀਂ ਪਾਈ ਤੇ ਤਾਂ
ਤੂੰ ਕਹਿੰਦਾ ਮੈਂ ਪੱਚੀ ਹਜ਼ਾਰ ਰੁਪਏ ਮੀਟਰ ਲਿਆਂਦਾ।
ਤੈਂ ਤਾਂ ਉਹ ਵੀ ਨਹੀਂ ਪਾਈ।
ਠੀਕ ਹੈ,
ਬਟਨ ਤੇ ਤੈਨੇ ਉਹ ਡੁਪਲੀਕੇਟ ਲਾਤੇ ਜਿਹੜੇ ਵਧੀਆ ਰੀਜਨਲ ਤੇ ਉਹ ਸਿੱਟੇ, ਸਟੀਲ ਦੇ ਬਟਨ ਜਿਹੜੇ ਉਹ ਦਿਖਾ ਮੇਰੇ ਕੱਕੇ ਨੂੰ ਲਿਆ ਦੂੰਗਾ ਫਿਰ।
ਫਿਰ ਸਿਉਣੇ ਦੇ ਲਿਆ ਦਿੰਦਾ, ਕਹੀ ਤਾਂ ਜਾਣਾ ਵੀ ਸਿਉਣੇ ਨਹੀਂ, ਨਹੀਂ ਸਿਉਣੇ ਤੇ ਲਿਆ ਦਿੰਦਾ, ਲਿਆ ਦੂੰ ਮੈਂ ਵੱਡਾ।
ਜਾਂ ਤੁਹਾਨੂੰ ਕੁਛ ਆਉਂਦਾ ਨਹੀਂ ਹੁੰਦਾ, ਤੁਸੀਂ ਉਰੇ ਬੈਠਿਆ ਨਾ ਕਰੋ,
ਵੀਰੇ ਆਉਂਦਾ ਸਾਰਾ ਕੁਝ ਆਉਂਦਾ ਹੈ, ਠੀਕ ਹੈ ਠੀਕ ਹੈ।
ਕੋਈ ਕੱਖ ਨਹੀਂ ਆਉਂਦਾ ਤੈਨੂੰ। ਫਿਰਕੀ ਦਾ ਤੇਥੋਂ ਪਾਉਣੀ ਉਹਨਾਂ ਦੀ ਵੱਡੇ ਖੱਬੀ ਖਾਨ ਤੋਂ।
ਚੰਗਾ ਵਗ ਜਾ ਹੁਣ। ਹੁਣ ਤੂੰ ਚਾਹੁੰਦਾ ਕੀ ਹੈ ਮੈਨੂੰ ਇਹ ਤਾਂ ਦੱਸ ਦੇ।
ਮੈਂ ਤਾਂ ਕੁਛ ਨਹੀਂ ਚਾਹੁੰਦਾ, ਤੇਰੀ ਤਾਂ ਬੱਦਲ ਪਾਈ ਦੇ ਮੇਰੇ ਕੱਪੜੇ ਆਥਣ
ਜਾ ਫਿਰ ਜਾ ਬਾਈ, ਕੋਈ ਨਾ, ਮੇਰੀ ਦੁਕਾਨ ਤੋਂ ਬਾਹਰ ਆ ਜਾ, ਕੋਈ ਨਾ ਤੈਨੂੰ ਮੈਂ ਤੈਨੂੰ ਦੇ ਦੂੰ ਕੱਪੜੇ ਦੇ ਦੂੰ।
ਮੇਰੇ ਨਾਲ ਤਾਂ ਕੱਪੜੇ ਲਿਫਾਫੇ ਦੇ ਵਿੱਚ ਪਾ ਕੇ ਨਾਲ ਮੇਰਾ ਪੰਜ ਸੌ ਰੁਪਏ ਫੜਾ ਦੀ। ਮੈਂ ਤਾਂ ਤੇਰੇ ਲਵੇ ਆਉਂਦਾ ਨਹੀਂ। ਮੇਰਾ ਲਾਣੇਦਾਰ ਵੀ ਕਹਿੰਦਾ ਸੀ, ਕਹਿੰਦਾ ਤੂੰ ਕੱਪੜੇ ਸਮਾਉਣੇ, ਮੈਂ ਤੇਰੇ ਲਵੇ ਨਾ ਪਾ ਜੀ, ਉਹਨੂੰ ਆਉਂਦਾ ਹੀ ਨਹੀਂ ਕੁਛ।
ਬਸ ਠੀਕ ਹੈ, ਠੀਕ ਕੋਈ ਗੱਲ ਨੀ, ਠੀਕ ਹੈ।
ਮੁਕਤਸਰ ਤੋਂ ਸਮਾ ਕੇ ਲਿਆਉਂ ਨਾਲ ਮੈਂ।
ਤੂੰ ਜਿਹੜੇ ਮੁਕਤਸਰ ਤੋਂ ਸਮਾਉਣਾ ਆ ਜਾਂਦੇ ਨੇ ਮੂੰਹ ਚੱਕ ਕੇ, ਕੋਈ ਗੱਲ ਨਹੀਂ ਬਾਤ ਨਹੀਂ, ਘਰੇ ਕੋਈ ਪੁੱਛਦਾ ਨਹੀਂ ਹੈਗਾ, ਗੱਲਾਂ ਮਾਰਨਗੇ।
ਹਾਂ, ਸਮਾ ਲਿਆਉਂਗਾ। ਤੂੰ ਜਾਂ ਤੁਹਾਨੂੰ ਆਉਂਦੀ ਨਹੀਂ ਹੁੰਦਾ ਕੁਛ, ਪੰਗੇ ਕਾਹਤੋਂ ਲੈਣੇ ਹੁੰਦੇ ਤੁਸੀਂ ਉਰੇ ਆ ਕੇ? ਹਾਂ, ਤੈਨੂੰ ਤਾਂ ਬੜੇ ਝੰਡੇ ਝੂਲਦੇ ਨੇ ਵੱਡੇ ਖੱਬੀ ਖਾਨ ਦੇ।
ਵਗ ਜਾ ਵਗ ਜਾ ਬਾਈ, ਵਗ ਜਾ।
ਹਾਂ, ਦਾ ਕਾਰੀਗਰ।